ਜ਼ਿਲ੍ਹਾ ਕੋਰਟ ਦੇ ਵਿੱਚ ਅੱਜ ਬੜਾ ਹੀ ਅਨੋਖਾ ਕੇਸ ਆਇਆ ਹੈ। ਜਿਹੜੇ ਜੱਜ ਨੇ ਸਾਰੀ ਉਮਰ ਲੋਕਾਂ ਦੇ ਤਲਾਕ ਕਰਵਾਏ ਹਨ, ਲੋਕਾਂ ਦੇ ਘਰ ਜੋੜੇ ਅਤੇ ਤੋੜੇ ਹਨ, ਲੋਕਾਂ ਦੇ ਵਿੱਚ ਸੁਲ੍ਹਾ ਕਰਾਈ ਹੈ, ਪਰਿਵਾਰਕ ਮਾਮਲਿਆਂ ਦੇ ਜੱਜ ਲਵਪ੍ਰੀਤ ਸਿੰਘ ਦੇ ਖਿਲਾਫ ਉਸੇ ਦੀ ਹੀ ਪਤਨੀ ਨੇ ਤਲਾਕ ਦਾ ਕੇਸ ਕਰ ਦਿੱਤਾ ਹੈ। ਤਲਾਕ ਦਾ ਕੇਸ ਨਹੀਂ, ਉੱਤੋਂ ਅੱਧੀ ਪ੍ਰਾਪਰਟੀ ਅਤੇ ਹਰ ਮਹੀਨੇ ਡੇਢ ਲੱਖ ਰੁਪਇਆ ਅਤੇ ਨਾਲ-ਨਾਲ ਇੱਕ ਫਲੈਟ ਦੀ ਮੰਗ ਕੀਤੀ ਹੈ। ਇੰਨੀ ਮੋਟੀਆਂ ਮੰਗਾਂ ਸੁਣ ਕੇ ਸਾਥੀ ਜੱਜ ਦੇ ਹੋਸ਼ ਉੱਡ ਜਾਂਦੇ ਹਨ, ਕਿਉਂਕਿ ਲਵਪ੍ਰੀਤ ਕੋਈ ਉਸਦਾ ਬੇਗਾਨਾ ਨਹੀਂ ਹੈ। ਹਰ ਦੁਪਹਿਰ ਨੂੰ ਲੰਚ ਟਾਈਮ ਵਿਖੇ ਇਕੱਠੇ ਬੈਠ ਕੇ ਲੰਚ ਕਰਦੇ ਹਨ। ਅੱਜ ਅਜਿਹੀ ਨੌਬਤ ਆਣ ਪੜੀ ਹੈ। ਜਿਵੇਂ ਹੀ ਆ ਸਭ ਸੁਣਦਾ ਹੈ, ਹੈਰਾਨ ਰਹਿ ਜਾਂਦਾ ਹੈ। ਲੇਕਿਨ ਫਿਰ ਜੋ ਜੱਜ ਲਵਪ੍ਰੀਤ ਸਿੰਘ ਆਪਣੀ ਚਲਾਕੀ ਦਿਖਾਉਂਦਾ ਹੈ, ਆਪਣੇ ਸਾਥੀ ਜੱਜ ਤੋਂ ਜੋ ਫੈਸਲਾ ਕਰਵਾਉਂਦਾ ਹੈ, ਜੋ ਜੋ ਕੁਝ ਉਸੇ ਕੋਰਟ ਦੇ ਵਿੱਚ ਹੁੰਦਾ ਹੈ, ਉਹ ਸੁਣ ਤੁਹਾਡੇ ਵੀ ਉੱਡ ਜਾਣਗੇ ਹੋਸ਼। ਬੜਾ ਹੀ ਅਨੋਖਾ ਜਿਹਾ ਕੇਸ ਹੈ ਕਿ ਜਿਹੜਾ ਜੱਜ ਸਾਰੀ ਉਮਰ ਲੋਕਾਂ ਦੇ ਤਲਾਕ ਕਰਦਾ ਰਿਹਾ, ਜਦੋਂ ਉਹ ਆਪ ਤਲਾਕ ਦੇ ਚੰਗੁਲ ਦੇ ਵਿੱਚ ਫਸਿਆ, ਜਦੋਂ ਉਸ ਦੀ ਪਤਨੀ ਲੋਕਾਂ ਦੀਆਂ ਪਤਨੀਆਂ ਵਾਂਗ ਖਿਲਾਫ ਹੋ ਗਈ ਅਤੇ ਐਲੀਮਨੀ ਦੀ ਮੰਗ ਕਰਨ ਲੱਗੀ, ਉਦੋਂ ਉਸਨੇ ਕੀ ਕੀਤਾ, ਸੁਣ ਕੇ ਤੁਸੀਂ ਵੀ ਰਹਿ ਜਾਓਗੇ ਹੈਰਾਨ। ਦੋਸਤੋ, ਬਣੇ ਰਹੋ ਜੀ video ਦੇ ਅੰਤ ਤੱਕ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਨੂੰ ਕਰ ਲਵੋ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਦੋਸਤੋ, ਇਹ ਕਹਾਣੀ ਹੈ ਜੀ ਫਿਰੋਜ਼ਪੁਰ ਦੇ ਵਿੱਚ, ਜਿੱਥੇ ਇੱਕ ਵਕਾਲਤ ਦੀ ਪੜ੍ਹਾਈ ਕਰਨ ਵਾਲਾ ਬੜਾ ਹੀ ਮਾਸੂਮ ਜਿਹਾ ਸ਼ਖਸ ਹੈ, ਜੋ ਕਿ ਬੜਾ ਠੰਡਾ ਚੱਲਦਾ ਹੈ, ਕਦੇ ਕਿਸੇ ਨਾਲ ਲੜਾਈ ਨਹੀਂ ਕੀਤੀ ਅਤੇ ਬਿਲਕੁਲ ਮਿੱਠੇ ਸੁਭਾਅ ਦਾ ਹੈ। ਦੋਸਤੋ, ਇਸ ਦਾ ਨਾਮ ਹੈ ਜੀ ਲਵਪ੍ਰੀਤ ਸਿੰਘ। ਲਵਪ੍ਰੀਤ ਸਿੰਘ ਅੱਗੇ ਜੱਜ ਬਣਨਾ ਚਾਹੁੰਦਾ ਹੈ ਅਤੇ ਸੋਚਦਾ ਹੈ ਵੀ ਜੇਕਰ ਮੈਂ ਜੱਜ ਬਣ ਗਿਆ, ਮੈਂ ਲੋਕਾਂ ਦੀ ਮਦਦ ਕਰਿਆ ਕਰਾਂਗਾ, ਲੋਕਾਂ ਦੀ ਜ਼ਿੰਦਗੀ ਦੇ ਵਿੱਚ ਜਿਹੜੇ ਮਾੜੇ ਪਲ ਹਨ, ਮਾੜੇ ਦੌਰ ਹਨ, ਉਹਨਾਂ ਦੇ ਵਿੱਚ ਉਹਨਾਂ ਦੀ ਮਦਦ ਕਰਾਂਗਾ, ਨਿਆਂ ਦੇਵਾਂਗਾ। ਦੋਸਤੋ, ਇਸ ਤਰ੍ਹਾਂ ਦੀ ਸੋਚ ਰੱਖਦਾ ਹੈ। ਰੱਬ ਵੀ ਉਸ ਦੀ ਸੋਚ ਨੂੰ ਪਰ ਲਗਾਉਂਦਾ ਹੈ ਅਤੇ ਉਸ ਦਾ ਚਯਨ ਜੱਜ ਵਜੋਂ ਹੋ ਜਾਂਦਾ ਹੈ। ਪਰਿਵਾਰਕ ਵਿਭਾਗ ਉਸ ਨੂੰ ਦਿੱਤਾ ਜਾਂਦਾ ਹੈ। ਪਰਿਵਾਰਕ ਜੱਜ ਵੱਲੋਂ ਉਸ ਨੂੰ ਫਿਰੋਜ਼ਪੁਰ ਦੇ ਵਿੱਚ ਹੀ ਲਗਾਇਆ ਜਾਂਦਾ ਹੈ। ਦੋਸਤੋ, ਬੜਾ ਲੰਬਾ ਸਮਾਂ ਹੋ ਚੁੱਕਿਆ ਹੈ ਉਸ ਨੂੰ ਪਰਿਵਾਰਕ ਮਾਮਲੇ ਸੁਲਝਾਉਂਦਿਆਂ ਨੂੰ। ਇੰਨੇ ਦੇ ਵਿਚਕਾਰ ਘਰ ਵਾਲੇ ਜ਼ੋਰ ਪਾਉਣ ਲੱਗ ਜਾਂਦੇ ਹਨ, ਕਿਉਂਕਿ ਹੁਣ ਉਸ ਦੀ ਉਮਰ ਕਾਫੀ ਜ਼ਿਆਦਾ ਹੋ ਚੁੱਕੀ ਹੈ, ਲਗਭਗ ਵਿਆਹ ਵਾਲੀ ਤਾਂ ਲੰਘ ਚੁੱਕੀ ਹੈ, ਉਸ ਦਾ ਹਾਲੇ ਤੱਕ ਵਿਆਹ ਨਹੀਂ ਹੋਇਆ। ਦੋਸਤੋ, ਆਪਣੇ ਘਰਦਿਆਂ ਦੀ ਗੱਲ ਮੰਨਦੇ ਹੋਏ ਚਲੋ ਵਿਆਹ ਕਰਾ ਲੈਂਦਾ ਹੈ, ਕਿਉਂਕਿ ਉਹ ਆਪ ਇੱਕ ਪਰਿਵਾਰਕ ਜੱਜ ਹੈ, ਆਪ ਸਭ ਕੁਝ ਸਮਝਦਾ ਹੈ। ਤਾਂ ਜਾਂਚ ਪਰਖ ਕੇ ਇੱਕ ਚੰਗੇ ਘਰ ਦੀ ਕੁੜੀ ਸਿਮਰਨ ਨੂੰ ਆਪਣੇ ਲੜ ਲਗਾ ਲੈਂਦਾ ਹੈ, ਸਿਮਰਨ ਨਾਲ ਵਿਆਹ ਕਰ ਲੈਂਦਾ ਹੈ। ਸਿਮਰਨ ਦੇ ਮਾਪੇ ਵੀ ਖੁਸ਼ ਹੁੰਦੇ ਹਨ ਵੀ ਇੱਕ ਚੰਗਾ ਕਮਾਉਣ ਵਾਲਾ, ਚੰਗੇ ਰੁਤਬੇ ਵਾਲਾ ਮੁੰਡਾ, ਜੋ ਕਿ ਸਮਾਜ ਦੇ ਵਿੱਚ ਇੱਕ ਵਧੀਆ ਆਪਣੀ ਛਵੀ ਰੱਖਦਾ ਹੈ, ਵਧੀਆ ਇਮੇਜ ਰੱਖਦਾ ਹੈ, ਅੱਜ ਸਾਡੇ ਘਰ ਦਾ ਜਵਾਈ ਬਣਿਆ ਹੈ। ਦੋਸਤੋ, ਵਧੀਆ ਵਿਆਹ ਹੁੰਦਾ ਹੈ ਗਾਜੇ ਵਾਜਿਆਂ ਦੇ ਨਾਲ ਜੱਜ ਸਾਹਿਬ ਦੇ ਵਿਆਹ ਦੇ ਵਿੱਚ।
ਲਗਭਗ ਅੱਧਾ ਪਿੰਡ ਆਉਂਦਾ ਹੈ, ਕਿਉਂਕਿ ਲਵਪ੍ਰੀਤ ਨੇ ਸਾਰੀ ਉਮਰ ਦੇ ਵਿੱਚ ਕਿਸੇ ਨਾਲ ਵੀ ਵਿਗਾੜੀ ਨਹੀਂ ਹੈ। ਜਦੋਂ ਵੀ ਕਿਸੇ ਨੂੰ ਲੋੜ ਪਈ ਹੈ, ਲਵਪ੍ਰੀਤ ਆਪ ਅੱਗੇ ਹੋ ਕੇ ਸਭ ਦੀ ਮਦਦ ਕਰਨ ਵਾਸਤੇ ਅੱਗੇ ਆਇਆ ਹੈ, ਸਭ ਦੀ ਮਦਦ ਉਸਨੇ ਕੀਤੀ ਹੈ। ਦੋਸਤੋ, ਐਵੇਂ ਚੱਲਦਾ ਰਹਿੰਦਾ ਹੈ। ਦੋਸਤੋ, ਸਮਾਂ ਬੀਤਦਾ ਰਹਿੰਦਾ ਹੈ ਅਤੇ ਹੌਲੀ ਹੌਲੀ ਕਰਦਿਆਂ ਲਵਪ੍ਰੀਤ ਅਤੇ ਸਿਮਰਨ ਵਧੀਆ ਆਪਣੀ ਜ਼ਿੰਦਗੀ ਗੁਜ਼ਾਰ ਰਹੇ ਹਨ। ਲੇਕਿਨ ਸਿਮਰਨ ਜਿਹੜੀ ਹੈ ਉਹ ਆਪਣਾ ਕੰਮ ਕਰਨਾ ਚਾਹੁੰਦੀ ਸੀ। ਉਹ ਚਾਹੁੰਦੀ ਸੀ ਵੀ ਮੈਂ ਜਿੱਥੇ ਪ੍ਰਾਈਵੇਟ ਸਕੂਲ ਦੇ ਵਿੱਚ ਟੀਚਰ ਦੀ ਜੋਬ ਕਰਦੀ ਹਾਂ, ਉਵੇਂ ਕਰਦੀ ਰਹਾਂ ਅਤੇ ਮੈਨੂੰ ਕੋਈ ਰੋਕੇ ਨਾ। ਲਵਪ੍ਰੀਤ ਵੀ ਠੀਕ ਕਹਿੰਦਾ ਹੈ ਵੀ ਕੋਈ ਗੱਲ ਨਹੀਂ, ਤੁਸੀਂ ਜੋਬ ਕਰ ਲਵੋ, ਜੋਬ ਕਰਨ ਤੋਂ ਕੋਈ ਨਹੀਂ ਰੋਕਦਾ, ਲੇਕਿਨ ਆਪਣੇ ਘਰਦਿਆਂ ਵੱਲ ਵੀ ਧਿਆਨ ਰੱਖਣਾ ਪਏਗਾ। ਨੌਕਰ ਚਾਕਰ ਭਲਾ ਕਿੰਨਾ ਕੁ ਧਿਆਨ ਰੱਖਦੇ ਹਨ? ਆਪਣੇ ਵੀ ਇੱਕ ਬੁੱਢੇ ਮਾਤਾ ਪਿਤਾ ਹਨ, ਤੇਰੇ ਸੱਸ ਸਹੁਰੇ ਹਨ, ਉਹਨਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ ਅਤੇ ਉਹਨਾਂ ਦੇ ਵਾਸਤੇ ਆਪਾਂ ਨੂੰ ਕੁਝ ਵਧੀਆ ਕਰਨਾ ਚਾਹੀਦਾ ਹੈ। ਨਹੀਂ ਤਾਂ ਕੱਲ੍ਹ ਨੂੰ ਆਪਣੇ ਬੁਢਾਪੇ ਦੇ ਵਿੱਚ ਆਪਣੇ ਬੱਚੇ ਕਿਵੇਂ ਸਾਥ ਦੇਣਗੇ, ਜਦੋਂ ਆਪਣਾ ਹੀ ਆਪਣੇ ਮਾਤਾ ਪਿਤਾ ਦਾ ਸਾਥ ਨਾ ਦਿੱਤਾ। ਇਹ ਤਾਂ ਫਿਰ ਉਹ ਗੱਲ ਹੋ ਗਈ ਵੀ ਆਪ ਤਾਂ ਆਪਾਂ ਕਿੱਕਰ ਬੀਜੀ ਜਾਂਦੇ ਹਾਂ, ਉੱਤੋਂ ਦਾਖ ਅਤੇ ਬਿਜੋਰੀਆਂ ਭਾਲਦੇ ਹਾਂ। ਇਹ ਤਾਂ ਬਿਲਕੁਲ ਉਲਟ ਗੱਲ ਹੈ। ਆਪਣੇ ਮਾਤਾ ਪਿਤਾ ਦੀ ਸੇਵਾ ਕਰਨੀ ਚਾਹੀਦੀ ਹੈ। ਇਸ ਤਰ੍ਹਾਂ ਦੀਆਂ ਗੱਲਾਂ ਕਹਿੰਦਾ ਹੈ, ਲੇਕਿਨ ਸਿਮਰਨ ਨੂੰ ਖਾਸ ਗੱਲਾਂ ਰਾਸ ਨਹੀਂ ਆਉਂਦੀਆਂ। ਉਹ ਤਾਂ ਆਪਣੇ ਹੀ ਕੰਮਾਂ ਦੇ ਵਿੱਚ ਰੁੱਝੀ ਹੈ। ਦਿਨੇ ਰਾਤੀ ਉਹ ਸਹੇਲੀਆਂ ਨਾਲ ਪਾਰਟੀ ਕਰਦੀ ਹੈ ਅਤੇ ਟਾਈਮ ਸਿਰ ਆਪਣੇ ਸਕੂਲ ਚਲੀ ਜਾਂਦੀ ਹੈ। ਸਕੂਲ ਤੋਂ ਆ ਕੇ ਵੀ ਉਹ ਕੋਈ ਖਾਸ ਘਰ ਦੇ ਕੰਮਾਂ ਦੇ ਵਿੱਚ ਆਪਣੀ ਸੱਸ ਦਾ ਹੱਥ ਨਹੀਂ ਵਟਾਉਂਦੀ। ਲਗਭਗ ਅੱਧੇ ਕੰਮ ਤਾਂ ਸੱਸ ਹੀ ਕਰਦੀ ਹੈ। ਉਹ ਆਰਾਮ ਨਾਲ ਘਰੇ ਬੈਠੀ ਰਹਿੰਦੀ ਹੈ, ਆਪਣੀਆਂ ਸਹੇਲੀਆਂ ਨੂੰ ਘਰੇ ਬੁਲਾਉਂਦੀ ਹੈ ਅਤੇ ਐਸੇ ਤਰ੍ਹਾਂ ਪਾਰਟੀ ਵਗੈਰਾ ਚੱਲਦੀ ਰਹਿੰਦੀ ਹੈ। ਕੁਝ ਸਮਾਂ ਤਾਂ ਜਦ ਲਵਪ੍ਰੀਤ ਦੇਖਦਾ ਹੈ ਵੀ ਇਹ ਚੀਜ਼ ਥੋੜ੍ਹੇ ਸਮੇਂ ਬਾਅਦ ਆਪੇ ਹੀ ਟਾਈਮ ਨਾਲ ਬਦਲ ਜਾਵੇਗੀ, ਲੇਕਿਨ ਅਜਿਹਾ ਕੁਝ ਨਹੀਂ ਹੁੰਦਾ। ਹੌਲੀ ਹੌਲੀ ਸਮੇਂ ਦੇ ਨਾਲ ਹੋਰ ਚੀਜ਼ਾਂ ਬੱਤਰ ਹੋ ਚੁੱਕੀਆਂ ਹਨ। ਸਿਮਰਨ ਹੁਣ ਦੇਖ ਰਹੀ ਹੈ ਵੀ ਇਸ ਦੀ ਅੱਧੀ ਕਮਾਈ ਦਾ ਹਿੱਸਾ ਤਾਂ ਜਿਹੜਾ ਹੈ ਉਹ ਮਾਤਾ ਪਿਤਾ ਤੇ ਜਾ ਰਿਹਾ ਹੈ। ਇਹਨਾਂ ਦੀ ਦਵਾਈਆਂ ਦਾ ਖਰਚਾ, ਇਹਨਾਂ ਦੇ ਰਹਿਣ ਸਹਿਣ ਦਾ ਖਰਚਾ, ਖਾਣ ਪੀਣ ਦਾ ਖਰਚਾ ਅਤੇ ਇੱਧਰ ਉੱਧਰ ਘੁੰਮਣ ਦਾ ਖਰਚਾ, ਜੋ ਤੀਰਥ ਯਾਤਰਾ ਤੇ ਹਰ ਮਹੀਨੇ ਚਲੇ ਜਾਂਦੇ ਹਨ, ਉਸ ਦਾ ਖਰਚਾ ਬਹੁਤ ਆਉਂਦਾ ਹੈ। ਲਗਭਗ ਲਵਪ੍ਰੀਤ ਦੀ ਅੱਧੀ ਤਨਖਾਹ ਤਾਂ ਇਹ ਹੀ ਖਾ ਜਾਂਦੇ ਹਨ। ਮੇਰੇ ਹਿੱਸੇ ਕੀ ਆਉਂਦਾ ਹੈ, ਮੈਂ ਕਿਹੜੀ ਉਮਰੇ ਐਸ਼ ਕਰਾਂਗੀ? ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਲਵਪ੍ਰੀਤ ਦੇ ਨਾਲ ਕਰਦੀ ਹੈ ਵੀ ਆਪਾਂ ਇਹਨਾਂ ਤੋਂ ਅਲੱਗ ਹੋ ਜਾਂਦੇ ਹਾਂ, ਆਪੇ ਤੇਰਾ ਛੋਟਾ ਭਰਾ ਇਹਨਾਂ ਨੂੰ ਸੰਭਾਲ ਲੇਗਾ ਅਤੇ ਆਪਾਂ ਵਧੀਆ ਅਲੱਗ ਕਿਤੇ ਸਰਕਾਰੀ ਬੰਗਲੇ ਦੇ ਵਿੱਚ, ਸਰਕਾਰੀ ਕੋਠੀ ਦੇ ਵਿੱਚ ਰਹਾਂਗੇ। ਇਹ ਕਿਹੜੇ ਟੁੱਟੇ ਜਿਹੇ ਘਰ ਦੇ ਵਿੱਚ ਬੈਠਾ ਹੈ, ਇੱਥੇ ਨਾ ਤਾਂ ਢੰਗ ਦਾ ਫਰਸ਼ ਹੈ ਅਤੇ ਨੌਕਰ ਚਾਕਰ ਵੀ ਇੱਥੇ ਬਹੁਤੇ ਮਿਲਦੇ ਨਹੀਂ ਹਨ। ਸ਼ਹਿਰ ਦੇ ਵਿੱਚ ਆਪਾਂ ਜਾਵਾਂਗੇ, ਵਧੀਆ ਨੌਕਰ ਚਾਕਰ ਰੱਖਾਂਗੇ, ਚੰਗੀ ਐਸ਼ ਦੀ ਜ਼ਿੰਦਗੀ ਜਿਊਂਗੇ। ਲੇਕਿਨ ਲਵਪ੍ਰੀਤ ਜਿਹੜਾ ਹੈ ਉਹ ਕਹਿ ਦਿੰਦਾ ਹੈ ਵੀ ਦੇਖ ਭਗਵਾਨੇ, ਆਪਾਂ ਬੁੱਢੇ ਮਾਤਾ ਪਿਤਾ ਨੂੰ ਇੱਥੇ ਛੱਡ ਕੇ ਕਿਹੜੀ ਐਸ਼ ਭਾਲਦੇ ਹਾਂ, ਕਿਹੜੇ ਸੁਪਨੇ ਭਾਲਦੀ ਹੈ, ਕਿਹੜਾ ਸੁੱਖ ਭਾਲਦੀ ਹੈ? ਜੇਕਰ ਬੁੱਢੇ ਮਾਤਾ ਪਿਤਾ ਦੀ ਸੇਵਾ ਨਾ ਕੀਤੀ ਤਾਂ ਕਿਹੜਾ ਸੁੱਖ? ਤੂੰ ਆਪ ਸੋਚ ਕੇ ਦੇਖ, ਜੇਕਰ ਤੇਰੇ ਮਾਤਾ ਪਿਤਾ ਨੂੰ ਤੇਰੇ ਭਰਾ ਅਤੇ ਭਾਬੀ ਇਸ ਤਰ੍ਹਾਂ ਕਰਨਗੇ, ਅੱਡ ਰਹਿਣ ਲੱਗ ਜਾਣਗੇ, ਉਹਨਾਂ ਨੂੰ ਤੇਰੇ ਕੋਲ ਛੱਡ ਦੇਣਗੇ, ਤਾਂ ਕੀ ਕਰੇਂਗੀ? ਅੱਗੋਂ ਸਿਮਰਨ ਜਵਾਬ ਦੇ ਦਿੰਦੀ ਹੈ ਵੀ ਜੇਕਰ ਮੇਰੇ ਕੋਲ ਮੇਰੇ ਮਾਤਾ ਪਿਤਾ ਆ ਗਏ, ਮੈਂ ਤਾਂ ਉਹਨਾਂ ਦੀ ਬਹੁਤ ਸੇਵਾ ਕਰਾਂਗੀ, ਲੇਕਿਨ ਸੇਵਾ ਕਰਾਉਣ ਵਾਲੇ ਲੱਛਣ ਤਾਂ ਹੋਣੇ ਚਾਹੀਦੇ ਹਨ ਨਾ, ਉਹ ਐਵੇਂ ਨਹੀਂ ਹਨ ਤੇਰੇ ਮਾਤਾ ਪਿਤਾ ਵਾਂਗ ਵੀ ਇਸ ਤਰ੍ਹਾਂ ਰੋਜ਼ ਹੀ ਕਿਤੇ ਨਾ ਕਿਤੇ ਗੁਰੂ ਘਰਾਂ ਦੇ ਵਿੱਚ ਤੀਰਥ ਯਾਤਰਾ ਦੇ ਉੱਪਰ ਰੋਜ਼ ਨਿਕਲ ਜਾਂਦੇ ਹਨ। ਇਸ ਤਰ੍ਹਾਂ ਨਹੀਂ ਕਰਨੇ, ਉਹ ਆਰਾਮ ਦੇ ਨਾਲ ਘਰੇ ਬੈਠਣਗੇ ਅਤੇ ਆਰਾਮਦਾਰੀ ਦੇ ਨਾਲ ਮੇਰਾ ਹੱਥ ਹੀ ਵੰਡਾਉਣਗੇ, ਤੇਰੇ ਤਰ੍ਹਾਂ ਨਹੀਂ ਹੈ। ਹੁਣ ਜਦੋਂ ਗੱਲ ਇੱਕ ਦੂਜੇ ਦੇ ਮਾਤਾ ਪਿਤਾ ਤੇ ਆ ਗਈ ਹੈ, ਲੜਾਈ ਹੋਣਾ ਸੁਭਾਵਿਕ ਹੈ। ਲਵਪ੍ਰੀਤ ਜੋ ਕਿ ਕਦੇ ਵੀ ਕਿਸੇ ਨਾਲ ਲੜਦਾ ਨਹੀਂ ਹੈ, ਕਦੇ ਵੀ ਕਿਸੇ ਨਾਲ ਉੱਚੀ ਆਵਾਜ਼ ਦੇ ਵਿੱਚ ਗੱਲ ਨਹੀਂ ਕੀਤੀ, ਅੱਜ ਉਸ ਨੂੰ ਵੀ ਗੁੱਸਾ ਚੜ੍ਹਿਆ ਹੈ ਕਿਉਂਕਿ ਹੁਣ ਗੱਲ ਮਾਤਾ ਪਿਤਾ ਤੇ ਆ ਗਈ ਹੈ। ਸਿਮਰਨ ਹਾਸੀ ਮਜ਼ਾਕਾਂ ਦੇ ਵਿੱਚ, ਸਿਮਰਨ ਤਾਨਿਆਂ ਦੇ ਵਿੱਚ ਉਸਦੇ ਮਾਤਾ ਪਿਤਾ ਨੂੰ ਘਸੀਟ ਰਹੀ ਹੈ। ਇਹ ਬਿਲਕੁਲ ਗਲਤ ਗੱਲ ਹੈ। ਪਹਿਲਾਂ ਤਾਂ ਪਿਆਰ ਨਾਲ ਸਮਝਾਉਂਦਾ ਹੈ, ਲੇਕਿਨ ਫਿਰ ਲੜਾਈ ਅੱਗੇ ਵੱਧ ਜਾਂਦੀ ਹੈ। ਸੋਚਦਾ ਹੈ ਕੋਈ ਗੱਲ ਨਹੀਂ, ਚਲੋ ਜੇਕਰ ਇੰਝ ਹੀ ਸਹੀ, ਤੂੰ ਜਿੱਥੇ ਜਾਣਾ ਹੈ ਚਲੀ ਜਾ, ਮੈਂ ਤਾਂ ਐਵੇਂ ਕਰਾਂਗਾ, ਮੈਂ ਆਪਣੇ ਮਾਤਾ ਪਿਤਾ ਨੂੰ ਤੇਰੇ ਪਿੱਛੇ ਨਹੀਂ ਛੱਡ ਸਕਦਾ, ਕੋਈ ਗੱਲ ਨਹੀਂ, ਜੋ ਤੂੰ ਕਰਨਾ ਹੈ ਉਹ ਤੂੰ ਕਰ ਲੈ। ਦੋਸਤੋ, ਸਿਮਰਨ ਜਿਹੜੀ ਹੈ ਰੁੱਸ ਕੇ ਆਪਣੇ ਪੇਕੇ ਪਰਿਵਾਰ ਦੇ ਵਿੱਚ ਆ ਜਾਂਦੀ ਹੈ। ਉਸਨੂੰ ਉਸਦੇ ਪੇਕੇ ਪਰਿਵਾਰ ਵਾਲੇ, ਉਸਦੇ ਪੇਕੇ ਵਾਲੇ ਸਾਰੇ ਸਮਝਾਉਂਦੇ ਹਨ, ਇੰਨਾ ਵਧੀਆ ਪਰਿਵਾਰ ਹੈ, ਇੰਨਾ ਚੰਗਾ ਮੁੰਡਾ ਕਮਾਉਂਦਾ ਹੈ ਅਤੇ ਇੰਨਾ ਸੁੱਖ ਰੱਖਦਾ ਹੈ, ਅੱਜ ਤੱਕ ਕਿਸੇ ਨੇ ਵੀ ਉਸਨੂੰ ਉੱਚੀ ਆਵਾਜ਼ ਦੇ ਵਿੱਚ ਗੱਲ ਕਰਦਾ ਨਹੀਂ ਸੁਣਿਆ। ਤੂੰ ਆਪ ਆਪਣੇ ਮੂੰਹੋਂ ਕਹਿੰਦੀ ਹੈ ਵੀ ਪਹਿਲੀ ਵਾਰ ਸਿਰਫ ਅੱਜ ਹੀ ਲੜਿਆ ਹੈ ਤੇਰੇ ਨਾਲ ਅਤੇ ਤੂੰ ਪਹਿਲੀ ਵਾਰ ਹੀ ਲੜੇ ਤੇ ਘਰੇ ਆ ਗਈ ਹੈ। ਜੇਕਰ ਤੈਨੂੰ ਉਹੋ ਜਿਹਾ ਘਰ ਵਾਲਾ ਮਿਲ ਜਾਂਦਾ ਜੋ ਰੋਜ਼ ਚੀਕ ਚਿਹਾੜਾ ਕਰਦਾ, ਰੋਜ਼ ਤੇਰੇ ਨਾਲ ਕਲੇਸ਼ ਕਰਦਾ, ਸ਼ਰਾਬਾਂ ਪੀ ਕੇ ਘਰੇ ਆਂਦਾ, ਤਾਂ ਤਾਂ ਤੇਰਾ ਤਾਂ ਮਰਨ ਹੋ ਜਾਣਾ ਸੀ। ਇੰਨੇ ਚੰਗੇ ਮੁੰਡੇ ਨੂੰ ਕਿਉਂ ਛੱਡ ਰਹੀ ਹੈ? ਇੰਨਾ ਚੰਗਾ ਪਰਿਵਾਰ ਹੈ, ਇੰਨਾ ਚੰਗਾ ਤੈਨੂੰ ਘਰ ਵਾਲਾ ਮਿਲਿਆ ਹੈ, ਕਿਉਂ ਐਵੇਂ ਪਾਗਲ ਬਣੀ ਹੈ? ਜਾਂ ਉੱਥੇ ਵਾਪਸ ਚਲੀ ਜਾ। ਝਗੜੇ ਕਿਹੜੇ ਘਰ ਨਹੀਂ ਹੁੰਦੇ? ਦੋਸਤੋ, ਸਿਮਰਨ ਸ਼ਰਤਾਂ ਰੱਖਣੀਆਂ ਸ਼ੁਰੂ ਕਰ ਦਿੰਦੀ ਹੈ, ਕਹਿ ਦਿੰਦੀ ਹੈ ਵੀ ਉੱਥੇ ਮੇਰੀ ਗੱਲ ਪਹੁੰਚਾ ਦਿਓ, ਜਦੋਂ ਤੱਕ ਉਹ ਆਪਣੇ ਮਾਤਾ ਪਿਤਾ ਦੇ ਨਾਲ ਰਹੇਗਾ ਮੈਂ ਉਸ ਦੇ ਨਾਲ ਨਹੀਂ ਰਹਿ ਸਕਦੀ, ਕਿਉਂਕਿ ਉਹਨਾਂ ਦੇ ਮਾਤਾ ਪਿਤਾ ਨੇ ਮੈਨੂੰ ਦੁਖੀ ਕਰ ਛੱਡਿਆ ਹੈ। ਅੱਧੀ ਤਨਖਾਹ ਤਾਂ ਆਪ ਲੈ ਜਾਂਦੇ ਹਨ, ਮੇਰੇ ਹਿੱਸੇ ਕੀ ਆਉਂਦੇ ਹਨ ਛਿੱਲੜ। ਅਤੇ ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਕਰਦੀ ਹੈ, ਇਸ ਤਰ੍ਹਾਂ ਦੀਆਂ ਗੱਲਾਂ ਜਦੋਂ ਇੱਧਰ ਲਵਪ੍ਰੀਤ ਕੋਲੇ ਪਹੁੰਚਦੀਆਂ ਹਨ, ਉਸ ਦਾ ਗੁੱਸਾ ਹੋਰ ਵੱਧ ਜਾਂਦਾ ਹੈ, ਆਪਣੇ ਮਾਤਾ ਪਿਤਾ ਨਾਲ ਰਹਿ ਕਰਦਾ ਹੈ। ਅੱਗੋਂ ਮਾਤਾ ਪਿਤਾ ਤਾਂ ਆਹੀ ਕਹਿੰਦੇ ਹਨ ਵੀ ਮੇਰੇ ਪਿੱਛੇ, ਸਾਡੇ ਪਿੱਛੇ ਆਪਣਾ ਘਰ ਨਾ ਉਜਾੜ। ਲੇਕਿਨ ਲਵਪ੍ਰੀਤ ਆਪ ਸਿਆਣਾ ਹੈ, ਆਪ ਸੋਚਦਾ ਹੈ ਵੀ ਬਿਲਕੁਲ ਗਲਤ ਗੱਲ ਕਰ ਰਹੀ ਹੈ, ਇਹ ਕੀ ਗੱਲ ਬਣੀ ਭਲਾ, ਜਦੋਂ ਤੱਕ ਮੇਰੇ ਮਾਤਾ ਪਿਤਾ ਜਿੰਦਾ ਹਨ, ਜਦੋਂ ਤੱਕ ਮੇਰੇ ਨਾਲ ਰਹਿੰਦੇ ਹਨ, ਉਦੋਂ ਤੱਕ ਮੈਂ ਭਲਾ ਕਿਵੇਂ ਇਹਨਾਂ ਨੂੰ ਛੱਡ ਸਕਦਾ ਹਾਂ। ਇਹੋ ਜਿਹੀਆਂ ਗੱਲਾਂ ਕਰਦਾ ਹੈ। ਦੋਸਤੋ, ਉਧਰ ਸਿਮਰਨ ਆਪਣੀਆਂ ਸਹੇਲੀਆਂ ਦੇ ਕੋਲ ਜਾਂਦੀ ਹੈ। ਉਹ ਸੋਚਦੀ ਹੈ ਵੀ ਇਹਨਾਂ ਦੇ ਕੋਲੋਂ ਰਾਇ ਲੈ ਲਾਂ। ਅੱਗੋਂ ਸਹੇਲੀਆਂ ਵੀ ਉਹ ਜਿਹੀਆਂ ਹੁੰਦੀਆਂ ਹਨ ਜੋ ਕਿ ਗਲਤ ਰਾਹ ਤੇ ਤੋਰਦੀਆਂ ਹਨ। ਦੋਸਤੋ, ਆਪਣੀ ਜ਼ਿੰਦਗੀ ਦੇ ਵਿੱਚ ਕਈ ਦੋਸਤ ਇਹੋ ਜਿਹੇ ਹੁੰਦੇ ਹਨ ਜੋ ਕਿ ਜ਼ਿੰਦਗੀ ਨੂੰ ਸਵਾਰਨ ਦਾ ਕੰਮ ਕਰਦੇ ਹਨ, ਜੋ ਕਿ ਜ਼ਿੰਦਗੀ ਨੂੰ ਬਿਲਕੁਲ ਉਜੜੇ ਚਮਨ ਤੋਂ ਬਿਲਕੁਲ ਵਧੀਆ ਬਣਾ ਦਿੰਦੇ ਹਨ। ਲੇਕਿਨ ਕੁਝ ਦੋਸਤ ਇਹੋ ਜਿਹੇ ਹਨ, ਕੁਝ ਸਹੇਲੀਆਂ, ਕੁਝ ਮਿੱਤਰ ਇਹੋ ਜਿਹੇ ਹੁੰਦੇ ਹਨ ਜੋ ਕਿ ਬਿਲਕੁਲ ਉੱਤੋਂ ਗਰਤ ਦੇ ਵਿੱਚ ਲੈ ਜਾਂਦੇ ਹਨ, ਬਿਲਕੁਲ ਅਰਸ਼ੋਂ ਫਰਸ਼ ਤੇ ਪਹੁੰਚਾ ਦਿੰਦੇ ਹਨ। ਇਹੋ ਜਿਹੀ ਦੋਸਤ, ਇਹੋ ਜਿਹੀਆਂ ਸਹੇਲੀਆਂ ਉਸ ਨੂੰ ਮਿਲਦੀਆਂ ਹਨ ਜੋ ਕਿ ਕਹਿ ਦਿੰਦੀਆਂ ਹਨ ਵੀ ਤੇਰੇ ਘਰ ਵਾਲੇ ਕੋਲ ਚੰਗੀ ਪ੍ਰਾਪਰਟੀ ਹੈ, ਚੰਗੀ ਉਸਦੀ ਤਨਖਾਹ ਆਉਂਦੀ ਹੈ, ਜੇਕਰ ਤੂੰ ਸੱਚਮੁੱਚ ਪੈਸਾ ਭਾਲਦੀ ਹੈ, ਜੇਕਰ ਸੱਚਮੁੱਚ ਤੂੰ ਐਸ਼ ਭਾਲਦੀ ਹੈ, ਤੈਨੂੰ ਤੇਰੇ ਘਰ ਵਾਲੇ ਦੀ ਕੀ ਲੋੜ ਹੈ? ਉਸ ਤੇ ਠੋਕ ਤਲਾਕ ਦਾ ਕੇਸ, ਚੰਗੇ ਉਸ ਤੇ ਵਧੀਆ ਜਿਹੜਾ ਹਿੰਦੂ ਮੈਰਿਜ ਐਕਟ ਦੀ ਧਾਰਾਵਾਂ ਹਨ ਛੱਬੀ, ਸਤਾਈ, ਅਠਾਈ, ਉਹਨਾਂ ਦੇ ਤਹਿਤ ਵਧੀਆ ਉਹਨਾਂ ਤੇ ਕੇਸ ਬਣਾ ਦੇ, ਚੰਗਾ ਆਪੇ ਕੋਰਟ ਦੇ ਵਿੱਚ ਘਸੀਟਦਾ ਫਿਰੇਗਾ, ਆਪੇ ਇਸ ਕੋਰਟ ਦੇ ਚੱਕਰ ਖਾਵੇਗਾ, ਇਸ ਦੇ ਨਾਲ ਤੈਨੂੰ ਵਧੀਆ ਪੈਸਾ ਮਿਲ ਜਾਏਗਾ ਅਤੇ ਇਹੋ ਜਿਹੀਆਂ ਗੱਲਾਂ ਉਸ ਦੇ ਨਾਲ ਕਰਦੀ ਹੈ। ਲੇਕਿਨ ਅੱਗੋਂ ਕਹਿੰਦੀ ਹੈ ਮੇਰੇ ਨਾਲ ਜ਼ਿਆਦਾ ਜਾਣਕਾਰੀ ਤਾਂ ਉਸ ਨੂੰ ਆਪ ਨੂੰ ਹੋਵੇਗੀ। ਲੇਕਿਨ ਫਿਰ ਕਹਿੰਦੀ ਹੈ ਚਲੋ ਕੋਈ ਗੱਲ ਨਹੀਂ, ਮੇਰੀ ਨਾ ਮੰਨ, ਆਪਣੇ ਵਕੀਲ ਸਾਹਿਬ ਕੋਲ ਚਲੀ ਜਾ। ਦੋਸਤੋ, ਇੱਕ ਵਕੀਲ ਦੇ ਕੋਲ ਲੈ ਜਾਂਦੀ ਹੈ ਅਤੇ ਸਾਰੀ ਗੱਲਾਂ, ਕਿਉਂਕਿ ਵਕੀਲਾਂ ਨੇ ਆਪਣੀ ਦੁਕਾਨ ਚਲਾਣੀ ਹੈ, ਵਕੀਲਾਂ ਨੇ ਆਪਣੇ ਘਰ ਬਾਲਣੇ ਹਨ, ਉਹ ਭਲਾ ਕਿਉਂ ਕਹਿਣਗੇ ਵੀ ਇਹੋ ਜਿਹਾ ਐਕਸ਼ਨ ਨਾ ਲਿਓ। ਦੋਸਤੋ, ਇੱਕ ਵਕੀਲ ਕੋਲ ਲੈ ਜਾਂਦੀ ਹੈ, ਵਕੀਲ ਸਾਹਿਬ ਅੱਗੋਂ ਹੋਰ ਭੜਕਾ ਦਿੰਦੇ ਹਨ ਵੀ ਇਸ ਤੇ ਆਪਾਂ ਆਹ ਧਾਰਾ ਲਾ ਦਾਂਗੇ, ਫਲਾਣੀ ਲਾ ਦਾਂਗੇ, ਫਲਾਣਾ ਪਰਚਾ ਇਸ ਤੇ ਪਾ ਦਾਂਗੇ ਅਤੇ ਤੇਰੇ ਅੱਗੇ ਨੱਕ ਰਗੜਦਾ ਫਿਰੇਗਾ, ਅੱਧੀ ਪ੍ਰਾਪਰਟੀ ਤੇਰੇ ਨਾਂ ਕਰੇਗਾ, ਇੱਕ ਫਲੈਟ ਦੇਵੇਗਾ ਅਤੇ ਮਹੀਨੇ ਦਾ ਤੈਨੂੰ ਇੱਕ ਲੱਖ ਤੋਂ ਵੱਧ ਰੁਪਿਆ ਆਪਾਂ ਤੈਨੂੰ ਦਵਾਵਾਂਗੇ। ਜਦੋਂ ਇੰਨੀਆਂ ਗੱਲਾਂ ਸੁਣਦੀ ਹੈ ਤਾਂ ਸੋਚ ਲੈਂਦੀ ਹੈ ਵੀ ਕਮਾਲ ਦੀ ਗੱਲ ਹੈ, ਵਧੀਆ ਹੈ ਅਤੇ ਮੈਂ ਜਿਹੜਾ ਹੈ ਐਲੀਮਨੀ ਲੈ ਲਾਂਗੀ ਅਤੇ ਜਿਵੇਂ ਬਾਕੀ ਔਰਤਾਂ ਅੱਜ ਕੱਲ੍ਹ ਐਲੀਮਨੀ ਲੈ ਕੇ ਅਗਲੇ ਦਾ ਘਰ ਉਜਾੜ ਕੇ ਆਪ ਸੁਖੀ ਰਹਿੰਦੀਆਂ ਹਨ, ਉਵੇਂ ਮੈਂ ਰਹਿ ਲਾਂਗੀ। ਇਸ ਤਰ੍ਹਾਂ ਦੀ ਗੱਲਾਂ ਮਨ ਦੇ ਵਿੱਚ ਸੋਚਦੀ ਹੈ, ਕਿਉਂਕਿ ਮਨ ਦੇ ਵਿੱਚ ਪਹਿਲਾਂ ਤੋਂ ਲਾਲਚ ਹੈ, ਮਨ ਦੇ ਵਿੱਚ ਪਹਿਲਾਂ ਤੋਂ ਈਰਖਾ ਹੈ, ਤਾਂ ਹੀ ਕਰਕੇ ਤਾਂ ਉਸਨੇ ਇੰਨਾ ਸੁਖੀ ਪਰਿਵਾਰ, ਇੰਨਾ ਵਧੀਆ ਪਰਿਵਾਰ ਉਸਨੇ ਐਵੇਂ ਛੱਡ ਦਿੱਤਾ, ਕਿਉਂਕਿ ਉਸਦੀ ਕੋਈ ਬਹੁਤੀ ਲੜਾਈ ਨਹੀਂ ਹੈ, ਉਹ ਤਾਂ ਬਸ ਪੈਸਾ ਭਾਲਦੀ ਹੈ, ਐਸ਼ ਭਾਲਦੀ ਹੈ, ਉਸਦਾ ਕੋਈ ਮਤਲਬ ਨਹੀਂ ਹੈ, ਘਰ ਪਰਿਵਾਰ ਤੋਂ ਉਸਨੂੰ ਕੋਈ ਲੈਣਾ ਦੇਣਾ ਨਹੀਂ ਹੈ। ਦੋਸਤੋ, ਸੋਚ ਲੈਂਦੀ ਹੈ ਵੀ ਗੱਲ ਵਕੀਲ ਸਾਹਿਬ ਦੀ ਸਹੀ ਹੈ, ਘਰੇ ਆ ਜਾਂਦੀ ਹੈ। ਕਈ ਦਿਨ ਸੋਚਦੀ ਰਹਿੰਦੀ ਹੈ ਅਤੇ ਇੱਕ ਦੋ ਸਹੇਲੀਆਂ ਨਾਲ ਹੋਰ ਰਾਏ ਲੈ ਲੈਂਦੀ ਹੈ। ਅੱਗੋਂ ਉਹ ਵੀ ਘਰ ਪੱਟਣ ਵਾਲੀਆਂ ਹਨ। ਜੇ ਕੋਈ ਉਸ ਨੂੰ ਚੰਗੀ ਸਲਾਹ ਦਿੰਦਾ ਹੈ ਤਾਂ ਉਸਦੇ ਤਾਂ ਗਲ ਪੈ ਜਾਂਦੀ ਹੈ, ਜੇਕਰ ਕੋਈ ਮਾੜੀ ਸਲਾਹ ਜੋ ਕਿ ਉਸਦੀ ਮੱਤ ਨਾਲ ਮੈਚ ਕਰਦੀ ਹੋਵੇ, ਜੋ ਕਿ ਉਸਦੀ ਮੱਤ ਨਾਲ ਰਲਦੀ ਮਿਲਦੀ ਹੋਵੇ, ਉਸ ਨੂੰ ਵਧੀਆ ਗਲ ਲਗਾ ਲੈਂਦੀ ਹੈ, ਉਸ ਨਾਲ ਵਧੀਆ ਗੱਲਾਂ ਮਾਰਦੀ ਹੈ, ਵਧੀਆ ਉਸ ਦੇ ਨਾਲ ਸਲਾਹ ਮਸ਼ਵਰਾ ਕਰਦੀ ਹੈ। ਸੋਚਦੀ ਹੈ ਆਹੀ ਮੇਰੀਆਂ ਸੱਚੀਆਂ ਸਹੇਲੀਆਂ ਹਨ, ਆਹੀ ਮੇਰੇ ਚੰਗੇ ਮਿੱਤਰ ਹਨ। ਇਸ ਤਰ੍ਹਾਂ ਦੀਆਂ ਗੱਲਾਂ ਮਨ ਦੇ ਵਿੱਚ ਸੋਚਦੀ ਹੈ ਅਤੇ ਚਲੋ ਕੁਝ ਦਿਨਾਂ ਬਾਅਦ ਉਸ ਹੀ ਵਕੀਲ ਸਾਹਿਬ ਕੋਲ ਜਾ ਕੇ ਤਲਾਕ ਦੇ ਕਾਗਜ਼ ਤਿਆਰ ਕਰਕੇ ਅੱਗੇ ਭੇਜ ਦਿੰਦੀ ਹੈ। ਹੁਣ ਜਿਵੇਂ ਹੀ ਲਵਪ੍ਰੀਤ ਤਲਾਕ ਦੇ ਕਾਗਜ਼ ਦੇਖਦਾ ਹੈ, ਕਿਉਂਕਿ ਉਹ ਤਾਂ ਆਪ ਮਨਾਉਣ ਵਾਸਤੇ ਆਪਣੇ ਮਾਤਾ-ਪਿਤਾ ਨੂੰ ਨਾਲ ਲੈ ਕੇ ਉਸਦੇ ਘਰ ਜਾਣਾ ਚਾਹੁੰਦਾ ਸੀ, ਉਸਦੇ ਘਰ ਜਾ ਕੇ ਸਲਾਹ ਮਸ਼ਵਰਾ ਕਰਕੇ ਪੰਚਾਇਤ ਦੇ ਵਿੱਚ ਗੱਲ ਨਿਬੇੜਨਾ ਚਾਹੁੰਦਾ ਸੀ, ਲੇਕਿਨ ਹੁਣ ਤਾਂ ਆਹ ਤਾਂ ਤੇਰ੍ਹਵੀਂ ਗੱਲ ਹੋ ਗਈ ਹੈ। ਉਸਨੇ ਸੋਚਿਆ ਨਹੀਂ ਸੀ ਵੀ ਇੰਨੀ ਨਿੱਕੀ ਜਿਹੀ ਗੱਲ ਤੇ ਤਲਾਕ ਲੈ ਲੇਗੀ। ਆਪਣੇ ਵਿਆਹ ਦੇ ਵਿੱਚ ਪਹਿਲਾ ਝਗੜਾ ਹੋਇਆ, ਪਹਿਲੀ ਲੜਾਈ ਹੋਈ, ਉਸ ਦੇ ਵਿੱਚ ਵੀ ਇੰਨਾ ਕਾਰਨ ਵੱਧ ਗਿਆ ਹੈ, ਉਸ ਦੇ ਵਿੱਚ ਵੀ ਇੰਨੀ ਗੱਲ ਅੱਗੇ ਵੱਧ ਗਈ ਹੈ। ਹੁਣ ਇਹ ਤਾਂ ਸਿਰੋਂ ਪਾਣੀ ਲੰਘ ਗਿਆ ਹੈ। ਜਿਵੇਂ ਹੀ ਤਲਾਕ ਦੀਆਂ ਸ਼ਰਤਾਂ ਪੜ੍ਹਦਾ ਹੈ, ਉਸ ਦੇ ਪੈਰਾਂ ਹੇਠੋਂ ਜ਼ਮੀਨ ਨਿਕਲ ਜਾਂਦੀ ਹੈ, ਕਿਉਂਕਿ ਉਸਨੇ ਬਥੇਰੇ ਤਲਾਕ ਕਰਾਏ ਹਨ, ਉਸਨੇ ਬਥੇਰਿਆਂ ਨੂੰ ਐਲਮਨੀ ਦਵਾਈ ਹੈ, ਉਸਨੇ ਕਈ ਲੜਕੀਆਂ ਨੂੰ ਐਲਮਨੀ ਦਵਾਈ ਹੈ, ਕਈ ਮੁੰਡਿਆਂ ਨਾਲ ਇਨਸਾਫ ਕੀਤਾ ਹੈ। ਸਾਰੀ ਉਮਰ ਦੇ ਵਿੱਚ ਕਦੇ ਵੀ ਉਸਨੇ ਇੱਕ ਰੁਪਿਆ ਕਿਸੇ ਤੋਂ ਨਹੀਂ ਖਾਧਾ। ਸਾਰੀ ਉਮਰ ਦੇ ਵਿੱਚ ਪਤਾ ਨਹੀਂ ਕਿੰਨੇ ਕੁ ਉਸਨੇ ਘਰ ਉਜਾੜੇ ਹਨ, ਕਿੰਨੇ ਕੁ ਘਰ ਉਸਨੇ ਵਸਾਏ ਹਨ, ਲੇਕਿਨ ਇਹੋ ਜਿਹਾ ਕੇਸ ਨਹੀਂ ਦੇਖਿਆ, ਇਹੋ ਜਿਹਾ ਕਦੇ ਵੀ ਉਸਨੇ ਅੱਖਾਂ ਦੇਖੀ ਨਹੀਂ ਦੇਖਿਆ। ਵੀ ਹੁਣ ਜਦੋਂ ਉਸ ਤੇ ਆਪ ਤੇ ਬੀਤ ਰਹੀ ਹੈ, ਹੁਣ ਉਸ ਨੂੰ ਅਹਿਸਾਸ ਹੋ ਰਿਹਾ ਹੈ ਵੀ ਹਾਂ, ਮੈਂ ਕਈ ਤਰ੍ਹਾਂ ਇਸ ਤਰ੍ਹਾਂ ਦੇ ਕਰਾਏ ਹਨ। ਮੈਂ ਤਾਂ ਉਦੋਂ ਸੋਚਦਾ ਹੁੰਦਾ ਸੀ ਵੀ ਹਮੇਸ਼ਾ ਮੁੰਡੇ ਹੀ ਗਲਤ ਹੁੰਦੇ ਹਨ, ਮੈਂ ਤਾਂ ਉਦੋਂ ਸੋਚਦਾ ਸੀ ਵੀ ਹਮੇਸ਼ਾ ਜਿਹੜਾ ਹੈ ਉਹ ਕੁੜੀਆਂ ਜਿਹੜੀਆਂ ਹਨ ਉਹਨਾਂ ਤੇ ਬੀਤਦੀ ਹੈ, ਉਹਨਾਂ ਦੇ ਪ੍ਰਤੀ ਨਿਆਂ ਕੀਤਾ ਹੈ। ਅੱਜ ਜਦੋਂ ਆਪ ਤੇ ਬੀਤ ਰਹੀ ਹੈ, ਹੁਣ ਪਤਾ ਲੱਗ ਰਿਹਾ ਹੈ, ਕਿਉਂਕਿ ਹੁਣ ਸਾਰੀ ਸੱਚਾਈ ਸਾਹਮਣੇ ਆ ਰਹੀ ਹੈ। ਹੁਣ ਆਪਣੇ ਤੇ ਜਦੋਂ ਬੀਤਦੀ ਹੈ ਨਾ, ਆਪਣੇ ਪੈਰ ਤੇ ਜਦੋਂ ਕੰਡਾ ਵੱਜਦਾ ਹੈ, ਉਦੋਂ ਕੰਡੇ ਸੋਹਣੇ ਲੱਗਣੋਂ ਹਟ ਜਾਂਦੇ ਹਨ, ਉਦੋਂ ਕੰਡੇ ਤਿੱਖੇ ਲੱਗਦੇ ਹਨ। ਦੋਸਤੋ, ਆਹੀ ਹੋਇਆ ਹੈ। ਹੁਣ ਜਿਵੇਂ ਸ਼ਰਤਾਂ ਪੜ੍ਹਦਾ ਹੈ ਵੀ ਅੱਧੀ ਤਾਂ ਪ੍ਰੋਪਰਟੀ ਦੇ ਉੱਤੋਂ ਇੱਕ ਲੱਖ ਰੁਪਇਆ ਮਹੀਨਾ ਅਤੇ ਨਾਲ ਨਾਲ ਇੱਕ ਫਲੈਟ ਲੈ ਕੇ ਦੇ ਜਿਸ ਦੇ ਵਿੱਚ ਵਧੀਆ ਜ਼ਿੰਦਗੀ ਗੁਜ਼ਾਰ ਸਕੇ। ਇਹ ਸਭ ਪੜ੍ਹ ਕੇ ਹੈਰਾਨ ਰਹਿ ਜਾਂਦਾ ਹੈ। ਦੋਸਤੋ, ਕੋਰਟ ਦੇ ਵਿੱਚ ਜਾਣ ਦੀ ਤਰੀਕ ਪਾ ਜਾਂਦੀ ਹੈ ਅਤੇ ਆਪਣੇ ਹੀ ਕੋਰਟ ਦੇ ਵਿੱਚ ਜਿੱਥੇ ਕਦੇ ਜੱਜ ਦੀ ਕੁਰਸੀ ਤੇ ਬੈਠਿਆ ਸੀ, ਅੱਜ ਇੱਕ ਮੁਜਰਮ ਦੇ ਵਾਂਗ, ਅੱਜ ਇੱਕ ਅਕਿਊਜ਼ਡ ਦੇ ਵਾਂਗ ਉਸ ਨੂੰ ਉੱਥੇ ਬਿਠਾਇਆ ਗਿਆ ਹੈ, ਉਸ ਨੂੰ ਉੱਥੇ ਖੜਾਇਆ ਗਿਆ ਹੈ। ਦੋਸਤੋ, ਜਿਵੇਂ ਹੀ ਉੱਥੇ ਖੜਦਾ ਹੈ ਅਤੇ ਜੱਜ ਸਾਹਿਬ ਦੇਖ ਕੇ ਹੈਰਾਨ ਹਨ ਵੀ ਆਹ ਤਾਂ ਮੇਰਾ ਹੀ ਮਿੱਤਰ ਹੈ, ਕੱਲ੍ਹ ਤਾਂ ਆਪਾਂ ਦੁਪਹਿਰ ਨੂੰ ਇਸ ਦੇ ਨਾਲ ਰੋਟੀ ਖਾ ਰਹੇ ਸੀ, ਇਸ ਦੇ ਨਾਲ ਚਾਹ ਪੀ ਰਹੇ ਸੀ, ਇਸ ਨਾਲ ਗੱਲਾਂ ਮਾਰ ਰਹੇ ਸੀ, ਅੱਜ ਸਵੇਰ ਤੱਕ ਇਹ ਮੇਰਾ ਬੇਲੀ ਸੀ, ਹੁਣ ਇਹੀ ਬਿਲਕੁਲ ਮੇਰੇ ਅੱਗੇ ਪ੍ਰਾਰਥਨਾ ਕਰਕੇ ਬੈਠਾ ਹੈ। ਇਹ ਕੀ ਗੱਲ ਬਣੀ? ਇਹ ਤਾਂ ਰੱਬ ਨੇ ਬਿਲਕੁਲ ਅਨਿਆਂ ਕਰ ਦਿੱਤਾ ਹੈ, ਇਹ ਤਾਂ ਰੱਬ ਦੇ ਰੰਗ ਹਨ। ਦੋਸਤੋ, ਫਿਰ ਅੱਗੇ ਜਦੋਂ ਕੇਸ ਪੜ੍ਹਦਾ ਹੈ, ਹੈਰਾਨ ਰਹਿ ਜਾਂਦਾ ਹੈ, ਕਿਉਂਕਿ ਇੰਨੀਆਂ ਡੂੰਘੀਆਂ ਸ਼ਰਤਾਂ, ਇੰਨਾ ਤਿੱਖਾ ਉਸ ਦੇ ਵਿੱਚ ਲਿਖਿਆ ਹੈ ਵੀ ਆਹ ਤਾਂ ਆਹ ਕੁਝ ਕਰਦਾ ਹੈ ਜੀ, ਆਹ ਤਾਂ ਕੁੱਟਦਾ ਮਾਰਦਾ ਹੈ। ਉਸ ਨੂੰ ਯਕੀਨ ਨਹੀਂ ਆਉਂਦਾ, ਕਿਉਂਕਿ ਜੱਜ ਨੂੰ ਆਪ ਜਾਣਦਾ ਹੈ, ਉਹ ਤਾਂ ਕਦੇ ਜ਼ਿੰਦਗੀ ਦੇ ਵਿੱਚ ਬਿਲਕੁਲ ਮਾੜਾ ਜਿਹਾ ਉੱਚਾ ਨਹੀਂ ਬੋਲ ਕੇ ਰਾਜੀ, ਕੁੱਟੇ ਮਾਰੇਗਾ ਕਿਵੇਂ? ਅਤੇ ਵਿਆਹ ਦੇ ਵਿੱਚ ਆਪ ਗਿਆ ਸੀ, ਉਸਨੇ ਆਪ ਦੇਖਿਆ ਸੀ, ਦਾਜ ਇਸਨੇ ਕੋਈ ਲਿਆ ਨਹੀਂ ਹੈ। ਉਸ ਤੋਂ ਬਾਅਦ ਦਾਜ ਦਾ ਵੀ ਕੇਸ ਬਣਾ ਰੱਖਿਆ ਹੈ ਵੀ ਜੱਜ ਨੇ ਤਾਂ ਦਾਜ ਲੈ ਲਿਆ ਹੈ। ਹੁਣ ਸਾਰਾ ਕੁਝ ਜਾਣਦਾ ਹੈ, ਸਾਰਾ ਕੁਝ ਉਸਦੇ ਅੱਖਾਂ ਦੇ ਅੱਗੇ ਹੈ। ਸੋਚਦਾ ਹੈ ਵੀ ਆਹ ਤਾਂ ਬਿਲਕੁਲ ਤਕੜੀ ਗੇਮ ਕਰ ਰਹੀ ਹੈ, ਕਿਉਂਕਿ ਜੱਜ ਭਾਵੇਂ ਜੋ ਮਰਜ਼ੀ ਸੋਚਦਾ ਹੋਵੇ, ਜਦੋਂ ਤੱਕ ਸਬੂਤ ਸਾਥ ਹਨ, ਸਬੂਤ ਖਿਲਾਫ ਨਹੀਂ ਹਨ, ਉਦੋਂ ਤੱਕ ਉਹਨਾਂ ਨੂੰ ਔਰਤ ਦੀ ਗੱਲ ਮੰਨਣੀ ਪੈਂਦੀ ਹੈ, ਔਰਤ ਦੀਆਂ ਗੱਲਾਂ ਦੇ ਉੱਪਰ ਵਿਚਾਰ ਕਰਨਾ ਪੈਂਦਾ ਹੈ। ਹੁਣ ਜਦੋਂ ਮੁੱਦੇ ਤੇ ਗੱਲ ਆਉਂਦੀ ਹੈ, ਹੁਣ ਜਦੋਂ ਸਾਰੀ ਗੱਲ ਮੌਕੇ ਤੇ ਆਉਂਦੀ ਹੈ, ਤਾਂ ਜਿਹੜਾ ਜੱਜ ਹੈ ਲਵਪ੍ਰੀਤ ਸਿੰਘ, ਉਹ ਕਿਉਂਕਿ ਪਹਿਲਾਂ ਤੋਂ ਲੋਕਾਂ ਦੇ ਤਲਾਕ ਕਰਵਾਉਂਦਾ ਸੀ, ਆਪਣੇ ਤਲਾਕ ਬਾਰੇ ਉਸ ਨੂੰ ਅੰਦਾਜ਼ਾ ਤਾਂ ਪਹਿਲਾਂ ਹੋ ਗਿਆ ਸੀ। ਜਦੋਂ ਉਸ ਦੀ ਪਤਨੀ ਇਹੋ ਜਿਹੇ ਲੱਛਣ ਕਰਨੇ ਸ਼ੁਰੂ ਕਰ ਦਿੰਦੀ ਹੈ, ਇਹੋ ਜਿਹੀਆਂ ਕਹਾਣੀਆਂ ਬੁਣਨੀਆਂ ਸ਼ੁਰੂ ਕਰ ਦਿੰਦੀ ਹੈ, ਉਦੋਂ ਤੋਂ ਉਹ ਤਿਆਰੀ ਤਾਂ ਕਰ ਰਿਹਾ ਸੀ ਵੀ ਆਪਾਂ ਤਲਾਕ ਵਾਸਤੇ ਤਿਆਰ ਰਹੀਏ, ਕਦੋਂ ਵੀ ਇਹੋ ਜਿਹਾ ਮੌਕਾ ਆ ਸਕਦਾ ਹੈ। ਅੱਜ ਮੌਕਾ ਆ ਚੁੱਕਿਆ ਹੈ ਅਤੇ ਕਹਾਣੀ ਘੁਮਾ ਫਿਰਾ ਕੇ ਲਿਆਂਦਾ ਹੈ ਅਤੇ ਕਹਿ ਦਿੰਦਾ ਹੈ ਵੀ ਦੇਖੋ, ਫਲੈਟ ਮੈਂ ਲੈ ਨਹੀਂ ਸਕਦਾ, ਇੱਕ ਲੱਖ ਰੁਪਇਆ ਮਹੀਨਾ ਮੈਂ ਕਿੱਥੋਂ ਦੇ ਦੂੰਗਾ, ਮੈਂ ਆਪਣਾ ਮਾਤਾ ਪਿਤਾ ਨੂੰ ਵੀ ਪਾਲਣਾ ਹੈ, ਮੈਂ ਆਪਣੀ ਜ਼ਿੰਦਗੀ ਵੀ ਬਿਤਾਣੀ ਹੈ, ਇੱਕ ਲੱਖ ਰੁਪਇਆ ਮਹੀਨਾ ਨਹੀਂ ਹੋਣਾ। ਐਂ ਕਰਦੇ ਹਾਂ, ਮੈਂ ਆਪਣੀ ਅੱਧੀ ਪ੍ਰੋਪਰਟੀ ਤੁਹਾਨੂੰ ਦੇ ਦਿੰਦਾ ਹਾਂ, ਨਾਲ ਵੀਹ ਹਜ਼ਾਰ ਰੁਪਇਆ ਦੇ ਦਿੰਦਾ ਹਾਂ। ਹੁਣ ਜਿਵੇਂ ਹੀ ਸਿਮਰਨ ਅੱਧੀ ਪ੍ਰੋਪਰਟੀ ਬਾਰੇ ਸੁਣਦੀ ਹੈ, ਇੱਕਦਮ ਹੈਰਾਨ ਰਹਿ ਜਾਂਦੀ ਹੈ ਅਤੇ ਉਸਦੇ ਮੂੰਹ ਚੋਂ ਪਾਣੀ ਡਿੱਗਣ ਲੱਗ ਜਾਂਦਾ ਹੈ, ਲਾਲਾਂ ਜ਼ਮੀਨ ਤੇ ਡਿੱਗਦੀਆਂ ਹਨ। ਸੋਚਦੀ ਹੈ ਵੀ ਗੱਲ ਸਹੀ ਹੈ, ਅੱਧੀ ਪ੍ਰੋਪਰਟੀ ਮਿਲ ਜਾਏਗੀ, ਕਿਹੜਾ ਵੀਹ ਹਜ਼ਾਰ ਹੈ। ਅੱਗੋਂ ਚਲੋ ਹਾਂ ਭਰ ਦਿੰਦੀ ਹੈ। ਵਕੀਲ ਸਾਹਿਬ ਉਸ ਨੂੰ ਪੁੱਛਦੇ ਹਨ ਵੀ ਹਾਂ ਭਾਈ ਰਾਜੀ ਹੋ? ਤਾਂ ਅੱਗੋਂ ਹਾਂ ਭਰ ਦਿੰਦੀ ਹੈ, ਬਿਲਕੁਲ ਸਹੀ ਗੱਲ ਹੈ। ਤਾਂ ਜਦੋਂ ਪੁੱਛਦੇ ਹਨ ਠੀਕ ਹੈ ਰਾਜੀਨਾਮਾ ਕਰ ਦਈਏ ਫਿਰ ਅੱਧੀ ਪ੍ਰੋਪਰਟੀ ਤੁਹਾਨੂੰ ਦੇ ਦਾਂਗੇ, ਤਾਂ ਕੋਈ ਗੱਲ ਨਹੀਂ ਜੀ, ਅੱਧੀ ਪ੍ਰੋਪਰਟੀ ਲੈ ਜਾਣ। ਦੋਸਤੋ, ਜਿਵੇਂ ਹੀ ਪ੍ਰੋਪਰਟੀ ਬਾਰੇ ਜ਼ਿਕਰ ਹੁੰਦਾ ਹੈ, ਸਾਰਾ ਜਦੋਂ ਸਾਈਨ ਹੋ ਜਾਂਦਾ ਹੈ। ਦੋਸਤੋ, ਪ੍ਰੋਪਰਟੀ ਉਸਨੇ ਪਹਿਲਾਂ ਹੀ ਆਪਣੇ ਮਾਤਾ ਪਿਤਾ ਨੂੰ ਦਾਨ ਦੇ ਦਿੱਤੀ ਸੀ। ਜਦੋਂ ਤੱਕ ਤਲਾਕ ਨਹੀਂ ਹੁੰਦਾ ਉਸ ਤੋਂ ਪਹਿਲਾਂ ਜੇਕਰ ਦਾਨ ਦੇ ਦਿੱਤੀ ਹੋਵੇ, ਪ੍ਰੋਪਰਟੀ ਕਿਸੇ ਨੂੰ ਵੀ ਗਿਫਟ ਦੇ ਦਿੱਤੀ ਹੋਵੇ, ਉਦੋਂ ਉਹ ਪ੍ਰੋਪਰਟੀ ਜਿਹੜੀ ਹੈ ਉਸਦੀ ਆਪ ਦੀ ਨਹੀਂ ਗਿਣੀਂਦੀ। ਹੁਣ ਉਸਦੇ ਕੋਲ ਰੁਪਈਏ ਇੱਕ ਦੀ ਪ੍ਰੋਪਰਟੀ ਨਹੀਂ ਹੈ, ਬੈਂਕ ਅਕਾਊਂਟ ਸਾਰੇ ਉਸਦੇ ਮਾਤਾ ਪਿਤਾ ਦੇ ਨਾਮ ਹਨ। ਹੁਣ ਤਾਂ ਭਾਈ ਵੀਹ ਹਜ਼ਾਰ ਰੁਪਇਆ ਮਹੀਨਾ ਦੇਣਾ ਪਵੇਗਾ। ਜਿੱਥੇ ਕਿੱਥੇ ਲੱਖਾਂ ਦੇ ਵਿੱਚ ਖੇਡਦੀ ਸੀ, ਹੁਣ ਵੀਹ ਹਜ਼ਾਰ ਨਾਲ ਗੁਜ਼ਾਰਾ ਕਰਨਾ ਪਵੇਗਾ। ਸਾਰੀ ਗੇਮ ਬਿਲਕੁਲ ਉਲਟੀ ਪੈ ਚੁੱਕੀ ਹੈ। ਲਵਪ੍ਰੀਤ ਕਿਉਂਕਿ ਆਪ judge ਹੈ, ਉਸਦੇ ਨਾਲ ਵਕੀਲ ਜਿਹੜੇ ਹਨ ਜ਼ਿਆਦਾ ਸਿਆਣੇ ਨਹੀਂ ਹਨ, ਵਕੀਲਾਂ ਨੂੰ ਉਸ ਤੋਂ ਜ਼ਿਆਦਾ knowledge ਨਹੀਂ ਹੈ। ਦੋਸਤੋ, ਇਸ ਤਰ੍ਹਾਂ ਦੀਆਂ ਕਹਾਣੀਆਂ ਪਹਿਲਾਂ ਤੋਂ ਉਸਨੇ ਦਿਮਾਗ ਦੇ ਵਿੱਚ ਬੁਣ ਰੱਖੀਆਂ ਸਨ। ਇਹ ਸਭ ਉਸਨੇ ਆਪ ਆਪਣੀ ਗੇਮ ਦੇ ਤਹਿਤ ਕੀਤਾ ਅਤੇ ਉਸਨੇ ਅਗਲੇ ਨੂੰ ਜਿੱਤਣ ਦਾ ਅਹਿਸਾਸ ਕਰਵਾਇਆ। ਹੁਣ ਆਪ ਬਿਲਕੁਲ ਉੱਤੇ ਜਾ ਕੇ ਬਹਿ ਚੁੱਕਿਆ ਹੈ। ਆਖਰ ਦੇ ਵਿੱਚ ਜਿਹੜੀ ਸਿਮਰਨ ਹੈ ਉਸ ਨੂੰ ਬਿਲਕੁਲ ਮੂੰਹ ਹੌਲਾ ਜਿਹਾ ਕਰਕੇ ਆਪਣੇ ਘਰ ਬੈਠਣਾ ਪਿਆ। ਵੀਹ ਹਜ਼ਾਰ ਉਸ ਨੂੰ ਮਹੀਨਾ ਮਿਲ ਰਿਹਾ ਹੈ, ਉਹ ਵੀ ਬਹੁਤੇ ਸਾਲ ਨਹੀਂ ਮਿਲਣਾ, ਸਿਰਫ ਚਾਰ ਸਾਲ ਦੀ ਗੱਲ ਹੋਈ ਹੈ। ਉਸ ਤੋਂ ਬਾਅਦ ਆ ਵੀ ਮਿਲਣਾ ਬੰਦ ਹੋ ਜਾਏਗਾ। ਹੱਸਦਾ ਵਸਦਾ ਪਰਿਵਾਰ ਬਿਲਕੁਲ ਉਜਾੜ ਲਿਆ ਹੈ। ਜਿੱਥੇ ਕਿਤੇ ਲੱਖਾਂ ਦੇ ਵਿੱਚ ਖੇਡਦੀ ਸੀ, ਲੱਖਾਂ ਦੇ ਨਾਲ ਉਸ ਨੂੰ ਸਬਰ ਨਹੀਂ ਆਇਆ, ਹੁਣ ਵੀਹ ਹਜ਼ਾਰ ਦੇ ਨਾਲ ਸਬਰ ਕਰਨਾ ਪੈ ਰਿਹਾ ਹੈ। ਉੱਤੋਂ ਲੋਕਾਂ ਦੇ ਤਾਅਨੇ ਮਿਹਣੇ, ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈ ਰਹੀਆਂ ਹਨ। ਹੁਣ ਤਾਂ ਭਾਈ ਬਿਲਕੁਲ ਗੇਮ ਉਲਟੀ ਪੈ ਚੁੱਕੀ ਹੈ। ਵਿਚਾਰੀ ਇੱਥੇ ਬੈਠ ਕੇ ਰੋਂਦੀ ਹੈ, ਮੈਂ ਕਿਉਂ ਸੁਣੀ ਉਹਨਾਂ ਦੀ ਗੱਲ, ਕਿਉਂ ਆਖੇ ਲੱਗੀ ਆਪਣੀਆਂ ਸਹੇਲੀਆਂ ਦੇ, ਕਿਉਂ ਮੈਂ ਆਪਣੇ ਹੀ ਹੱਸਦੇ ਵਸਦੇ ਪਰਿਵਾਰ ਨੂੰ ਉਜਾੜ ਲਿਆ। ਇਹੋ ਜਿਹੀਆਂ ਗੱਲਾਂ ਦਿਮਾਗ ਦੇ ਵਿੱਚ ਲੈ ਕੇ ਆਉਂਦੀ ਹੈ, ਇਹੋ ਜਿਹੀਆਂ ਗੱਲਾਂ ਉਸ ਤੇ ਵਾਰ-ਵਾਰ ਚੇਤੇ ਵਿੱਚ ਆਉਂਦੀਆਂ ਹਨ। ਰਾਤਾਂ ਨੂੰ ਨੀਂਦ ਨਹੀਂ ਆਉਂਦੀ। ਥੋੜ੍ਹੇ ਹੀ ਸਮੇਂ ਬਾਅਦ ਇੱਕ ਨਵਾਂ ਵਿਆਹ ਕਰ ਲੈਂਦਾ ਹੈ, ਚੰਗੇ ਘਰ ਦੀ ਕੁੜੀ ਲਿਆਂਦਾ ਹੈ। ਉਹ ਉਸਦੇ ਮਾਤਾ ਪਿਤਾ ਦੀ ਸੇਵਾ ਕਰਦੀ ਹੈ, ਉਸ ਨਾਲ ਪਿਆਰ ਨਾਲ ਅਤੇ ਹੱਸਦੀ ਖੇਡਦੀ ਰਹਿੰਦੀ ਹੈ। ਇਸ ਤਰ੍ਹਾਂ ਆਪਣੀ ਕਹਾਣੀ ਦਾ ਅੰਤ ਹੁੰਦਾ ਹੈ। ਦੋਸਤੋ, ਕਿਵੇਂ ਲੱਗੀ ਤੁਹਾਨੂੰ ਅੱਜ ਦੀ ਕਹਾਣੀ, ਦੱਸੋ ਜੀ ਕਮੈਂਟ ਦੇ ਵਿੱਚ। ਜੇਕਰ ਸੱਚਮੁੱਚ ਚੰਗੀ ਲੱਗੀ, ਆਪਣੇ ਦੋਸਤਾਂ ਮਿੱਤਰਾਂ ਨੂੰ ਸ਼ੇਅਰ ਜ਼ਰੂਰ ਕਰ ਦੇਣਾ ਜੀ, ਤਾਂ ਕਿ ਉਹਨਾਂ ਤੱਕ ਵੀ ਇਹੋ ਜਿਹੀਆਂ ਕਹਾਣੀਆਂ ਪਹੁੰਚਦੀਆਂ ਰਹਿਣ। ਦੋਸਤੋ, ਦਿਓ ਸਾਨੂੰ ਇਜਾਜ਼ਤ। ਜੇਕਰ ਚੈਨਲ ਤੇ ਨਵੇਂ ਹੋ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਨਾਲ ਲੱਗਦੀ ਬੈਲ ਆਈਕਨ ਨੂੰ ਦਬਾ ਦਿਓ, ਜਿਸ ਨਾਲ ਸਾਡੀ ਹਰ ਇੱਕ ਨਵੀਂ ਤਾਜ਼ੀ video ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਮੈਂ ਤੁਹਾਡਾ ਦੋਸਤ ਅਮਨਦੀਪ ਸਿੰਘ, ਧੰਨਵਾਦ।